ਕਰਮਜੀਤ ਅਨਮੋਲ ਵੀਰਾ ਸਾਡਾ ਜਿੱਥੇ ਪੰਜਾਬੀ ਫਿਲਮ ਇੰਡਸਟਰੀ 'ਚ ਕੰਮ ਕਰਦਾ ਵੀਰ, ਸਿੰਗਰ ਆ, ਉੱਥੇ ਇੱਕ ਚੰਗਾ ਇਨਸਾਨ ਵੀ ਆ ਤੇ ਚੰਗੇ ਇਨਸਾਨ ਹੋਣ ਦਾ ਵੀਰ ਫਰਜ਼ ਵੀ ਨਿਭਾ ਰਿਹਾ। ਸੁਪਨਿਆਂ ਦੇ ਘਰ ਨਾਲ ਲੰਬੇ ਸਮੇਂ ਤੋਂ ਵੀਰਾ ਜੁੜਿਆ ਹੋਇਆ। ਤੁਸੀਂ ਦੇਖਿਆ ਪਹਿਲਾਂ ਵੀਰ ਨੇ ਗੀਤ ਵੀ ਇਸ ਸੁਪਨਿਆਂ ਦੇ ਘਰ ਤੇ ਫਿਲਮਾਇਆ, ਜਿਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਸਾਡੇ ਪਰਿਵਾਰ ਬਾਰੇ ਪਤਾ ਲੱਗਿਆ। ਤੇ ਅੱਜ ਸਰਦੀਆਂ ਦਾ ਮੌਸਮ ਆ, ਅੱਜ ਉਨੱਤੀ ਦਸੰਬਰ ਆ, ਸ਼ਹੀਦੀ ਦਿਹਾੜੇ ਦਾ ਅੱਜ ਇਹ ਦਿਨ ਜਿਹੜਾ ਬੜਾ ਸੋਗਮਈ ਦਿਨ ਚੱਲਦੇ ਆ। ਇਸ ਇਹਨਾਂ ਦਿਨਾਂ ਦੇ ਵਿੱਚ ਅਸੀਂ ਅੱਜ ਜੇ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਕੋਈ ਉਸੇ ਪਰਿਵਾਰ ਨੂੰ ਕੋਈ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਕੋਈ ਅਸੀਂ ਆਪਣਾ ਤਿਲ ਫੁੱਲ ਭੇਟ ਕਰ ਸਕਦੇ ਆ, ਉਹ ਲੋੜਵੰਦ ਗਰੀਬਾਂ ਦਾ ਤਨ ਢੱਕ ਕੇ ਕਿਸੇ ਗਰੀਬ ਨੂੰ, ਕਿਸੇ ਲੋੜਵੰਦ ਨੂੰ ਸੁੱਖ ਦੇ ਕੇ ਅਸੀਂ ਇਸ ਅੱਜ ਦੇ ਦਿਨ ਦਾ ਜਿਹੜਾ ਇਤਿਹਾਸਕ ਮਤਲਬ ਆ ਉਹਦੇ ਵਿੱਚ ਆਪਾਂ ਆਪਣਾ ਯੋਗਦਾਨ ਪਾ।